ਗੁਰਬਾਣੀ ਅਤੇ ਵਿਗਿਆਨ, ਇਹਨਾਂ ਦੀ ਆਪਸੀ ਸਮਾਨਤਾ ਕੀ ਹੈ? ਉਹ ਕਿਹੜੀਆਂ ਖੋਜਾਂ ਨੇ ਜੋ ਵਿਗਿਆਨ ਨੇ ਅੱਜ ਕੀਤੀਆਂ ਨੇ, ਪਰ ਗੁਰਬਾਣੀ 'ਚ ਉਹਨਾਂ ਜ਼ਿਕਰ ਬਹੁਤ ਸਮਾਂ ਪਹਿਲਾਂ ਹੋ ਚੁੱਕਾ ਹੈ? ਧਰਤੀ ਦੇ ਅੰਤ ਨੂੰ ਲੈ ਕੇ ਗੁਰਬਾਣੀ ਅੰਦਰ ਕੀ ਲਿਖਿਆ ਗਿਆ ਹੈ ਜਿਹਦੇ ਉੱਪਰ
ਅਸਲਾਮੁ ਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅਸੀਂ ਹਮੇਸ਼ਾ ਇਹ ਗੱਲ ਤੇ ਕਰਨੇ ਆਂ, ਲੋਕ ਬਿਲੀਵ ਵੀ ਕਰਦੇ ਨੇ ਕਿ ਸਾਇੰਸ ਬਹੁਤ ਤਰੱਕੀ ਕਰ ਗਈ ਹੈ, ਸਾਇੰਸ ਨੇ ਇਹ ਚੀਜ਼ਾਂ ਈਜਾਦ ਕਰ ਦਿੱਤੀਆਂ, ਸਾਇੰਸ ਨੇ ਇਹ ਚੀਜ਼ਾਂ ਨੂੰ ਭਵਿੱਖਬਾਣੀ ਕੀਤੀ ਸਾਇੰਸ ਨੇ ਕਿ ਆਉਣ ਵਾਲੇ ਦੌਰ ਦੇ ਅੰਦਰ ਇੰਜ ਹੋਏਗਾ, ਸਾਇੰਸ ਨੇ ਦੱਸਤਾ ਇੰਜ ਹੋਏਗਾ, ਇੰਜ ਹੋਏਗਾ। ਲੇਕਿਨ ਸਾਨੂੰ ਇਹ ਨਹੀਂ ਪਤਾ ਕਿ ਸਾਇੰਸ ਜਿਹੜੀ ਚੀਜ਼ ਨੂੰ Copy ਕਰ ਰਹੀ ਹੈ, ਜਿਸ ਚੀਜ਼ ਦੇ ਵਿੱਚੋਂ ਅੱਜ ਤੋਂ 100 ਸਾਲਾਂ ਪਹਿਲੇ ਜਿਹੜੀਆਂ ਭਵਿੱਖਬਾਣੀਆਂ ਜਾਂ ਜਿਹੜੀਆਂ ਚੀਜ਼ਾਂ ਗੁਰਬਾਣੀ ਦੇ ਅੰਦਰ ਲਿਖੀਆਂ ਗਈਆਂ, ਉਹੀ ਸਾਇੰਸ ਉੱਥੋਂ ਹੀ ਚੁੱਕ ਕੇ ਉਹੀ ਚੀਜ਼ਾਂ ਨੂੰ, ਉਹਨਾਂ ਦਾ ਹੀ ਵਜੂਦ ਕੱਢ ਕੇ ਉਹੀ ਚੀਜ਼ਾਂ ਸਾਨੂੰ ਦਿਖਾ ਰਹੀਆਂ ਨੇ। ਇਸ ਮੁਤੱਲਕ ਅੱਜ ਦੀ ਵੀਡੀਓ ਹੈ, ਵੀਡੀਓ ਵੱਲ ਵਧਨੇ ਆਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰ।
ਗੁਰਬਾਣੀ ਅਤੇ ਵਿਗਿਆਨ, ਇਹਨਾਂ ਦੀ ਆਪਸੀ ਸਮਾਨਤਾ ਕੀ ਹੈ? ਉਹ ਕਿਹੜੀਆਂ ਖੋਜਾਂ ਨੇ ਜੋ ਵਿਗਿਆਨ ਨੇ ਅੱਜ ਕੀਤੀਆਂ ਨੇ, ਪਰ ਗੁਰਬਾਣੀ 'ਚ ਉਹਨਾਂ ਜ਼ਿਕਰ ਬਹੁਤ ਸਮਾਂ ਪਹਿਲਾਂ ਹੋ ਚੁੱਕਾ ਹੈ? ਧਰਤੀ ਦੇ ਅੰਤ ਨੂੰ ਲੈ ਕੇ ਗੁਰਬਾਣੀ ਅੰਦਰ ਕੀ ਲਿਖਿਆ ਗਿਆ ਹੈ ਜਿਹਦੇ ਉੱਪਰ ਅੱਜ ਵਿਗਿਆਨ ਵੀ ਮੋਹਰ ਲਾਉਂਦਾ ਹੈ? ਕੀ ਸੱਚਮੁੱਚ ਧਰਤੀ ਕਿਸੇ ਬਲਦ ਦੇ ਸਿੰਗਾਂ ਤੇ ਖੜ੍ਹੀ ਹੈ? ਕੀ ਕਹਿਣਾ ਇਸ ਬਾਰੇ ਗੁਰਬਾਣੀ ਅਤੇ ਵਿਗਿਆਨ ਦਾ? ਵਿਗਿਆਨ ਮੰਨਦਾ ਹੈ ਕਿ ਏਲੀਅਨਸ ਹੁੰਦੇ ਨੇ, ਪਰ ਕੀ ਗੁਰਬਾਣੀ ਅੰਦਰ ਵੀ ਏਲੀਅਨਸ ਦਾ ਜ਼ਿਕਰ ਹੈ? ਇਸ ਧਰਤੀ ਦੇ ਉੱਪਰ ਇਹ ਹਵਾ, ਪਾਣੀ, ਦਰਿਆ, ਰੁੱਤਾਂ, ਇਹ ਸਭ ਕੁਝ ਕਿਵੇਂ ਬਣਿਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਨੇ ਇੱਕ ਗੱਲ ਆਮ ਹੀ ਸੁਣੀ ਹੋਊਗੀ ਕਿ ਨਾਸਾ ਦੀ ਜੋ ਰਿਸਰਚ ਲੈਬ ਆ, ਉਹਦੀ ਸਭ ਤੋਂ ਉੱਪਰਲੀ ਮੰਜ਼ਲ ਦੇ ਉੱਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ ਤੇ ਹੁਣ ਤੱਕ ਨਾਸਾ ਨੇ ਜਿੰਨੀਆਂ ਵੀ ਖੋਜਾਂ ਕੀਤੀਆਂ ਨੇ, ਉਹ ਸਾਰੀਆਂ ਹੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਧਿਐਨ ਕਰਕੇ ਕੀਤੀਆਂ ਨੇ। ਇਸ ਗੱਲ ਪਿੱਛੇ ਕਿੰਨੀ ਕੁ ਸੱਚਾਈ ਹੈ, ਮੈਂ ਇਹਦੇ ਵਿੱਚ ਕੋਈ ਸਪਸ਼ਟੀਕਰਨ ਨਹੀਂ ਦਿੰਦਾ, ਪਰ ਹਾਂ, ਇਹ ਗੱਲ ਜ਼ਰੂਰ ਕਹੂੰਗਾ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੁਣ ਤੱਕ ਗੁਰੂ ਰੂਪ ਜਾਣ ਕੇ ਨਤਮਸਤਕ ਹੁੰਦੇ ਆਏ ਹਾਂ, ਗੁਰੂ ਸਾਹਿਬ ਦਾ ਅਧਿਐਨ ਕਰਦੇ ਆਏ ਹਾਂ, ਪੜ੍ਹਦੇ ਸੁਣਦੇ ਆਏ ਹਾਂ ਉਹਨਾਂ ਨੂੰ। ਪਰ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਗੁਰੂ ਹਨ, ਗਿਆਨ ਦਾ ਖਜ਼ਾਨਾ ਹਨ, ਇਤਿਹਾਸਿਕ ਤੌਰ ਤੇ ਵੀ ਮਹੱਤਵ ਰੱਖਦੇ ਹਨ, ਉੱਥੇ ਹੀ ਇੱਕ ਪੱਖ ਇਹਨਾਂ ਦਾ ਆਪਾਂ ਵਿਗਿਆਨਕ ਤੌਰ ਤੇ ਵੀ ਦੇਖ ਸਕਦੇ ਹਾਂ। ਕਹਿਣ ਤੋਂ ਭਾਵ ਕਿ ਗੁਰੂ ਗ੍ਰੰਥ ਸਾਹਿਬ ਜੀ ਵਿਗਿਆਨਕ ਤੌਰ ਤੇ ਵੀ ਬਹੁਤ ਮਹੱਤਤਾ ਰੱਖਦੇ ਨੇ ਤੇ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਅਧਿਐਨ ਵਿਗਿਆਨਕ ਰੂਪ ਵਿੱਚ ਹੀ ਕਰਾਂਗੇ।
ਸੋ ਅੱਜ ਦੀ ਸਾਡੀ ਜਿਹੜੀ ਇਹ ਵੀਡੀਓ ਆ, ਇਸ ਕਰਕੇ ਬਹੁਤ ਹੀ ਇਨਫੋਰਮੇਟਿਵ ਹੋਣ ਵਾਲੀ ਆ। ਮੇਰੀ ਬੇਨਤੀ ਆ ਕਿ ਵੀਡੀਓ 'ਚ ਅਖੀਰ ਤੱਕ ਜ਼ਰੂਰ ਬਣੇ ਰਹੋ, ਤੁਹਾਨੂੰ ਅੱਜ ਬਹੁਤ ਕੁਝ ਨਵਾਂ ਸਿੱਖਣ ਨੂੰ ਮਿਲੂਗਾ। ਸੋ ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਮੈਂ ਇੱਕ ਬੇਨਤੀ ਕਰੂੰਗਾ ਕਿ ਜਿਹੜੇ ਵਿਊਵਰਸ ਸਾਡੇ ਚੈਨਲ ਤੇ ਅੱਜ ਪਹਿਲੀ ਵਾਰ ਆਏ ਨੇ ਜਾਂ ਸਾਡੇ ਚੈਨਲ ਨੂੰ ਬਹੁਤ ਸਮੇਂ ਤੋਂ ਦੇਖ ਰਹੇ ਨੇ ਪਰ ਉਹਨਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਮੈਂ ਬੇਨਤੀ ਕਰੂੰਗਾ ਕਿ ਸਾਡਾ ਚੈਨਲ ਜਿਹੜਾ ਉਹ ਸਬਸਕ੍ਰਾਈਬ ਕਰ ਲਓ, ਤਾਂ ਜੋ ਅੱਗੇ ਤੋਂ ਅਸੀਂ ਜਦੋਂ ਵੀ ਆਪਣੇ ਚੈਨਲ ਦੇ ਉੱਪਰ ਇਹੋ ਜਿਹੇ ਇਨਫੋਰਮੇਟਿਵ ਵੀਡੀਓ ਲੈ ਕੇ ਆਈਏ ਤਾਂ ਉਹਦਾ ਲਿੰਕ ਜਿਹੜਾ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਤੇ ਜਿਨ੍ਹਾਂ ਨੇ ਪਹਿਲਾਂ ਤੋਂ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਵਾ, ਉਹ ਆਪਣੀ ਸਬਸਕ੍ਰਿਪਸ਼ਨ ਨੂੰ ਇੱਕ ਵਾਰ ਅਪਡੇਟ ਕਰ ਲੈਣ। ਤੁਸੀਂ ਦੇਖੋਗੇ ਕਿ ਸਬਸਕ੍ਰਾਈਬ ਦੇ ਨਾਲ ਇੱਕ ਜੁਆਇਨ ਦਾ ਬਟਨ ਵੀ ਹੈ, ਉਸ ਉੱਪਰ ਕਲਿੱਕ ਕਰਕੇ ਤੁਸੀਂ ਪੱਕੇ ਤੌਰ ਤੇ ਸਾਡੇ ਨਾਲ ਜੁੜ ਵੀ ਸਕਦੇ ਹੋ। ਸਾਡੇ ਚੈਨਲ ਨੂੰ ਜੁਆਇਨ ਕਰਨ ਤੋਂ ਬਾਅਦ ਅਸੀਂ ਤੁਹਾਡੇ ਕਮੈਂਟਸ ਦਾ ਰਿਪਲਾਈ ਦੇਵਾਂਗੇ ਜਾਂ ਤੁਸੀਂ ਜੋ ਵੀ ਸਾਡੇ ਨਾਲ ਗੱਲਬਾਤ ਕਰਨਾ ਚਾਹੋ ਸਿੱਧੀ ਸਾਡੇ ਨਾਲ ਕਰ ਸਕਦੇ ਹੋ। ਸੋ ਹੁਣ ਜ਼ਿਆਦਾ ਸਮਾਂ ਨਾ ਲੈਂਦੇ ਹੋਇਆਂ ਆਪਾਂ ਵੀਡੀਓ 'ਚ ਅੱਗੇ ਵਧਦੇ ਹਾਂ ਤੇ ਗੱਲ ਸ਼ੁਰੂ ਤੋਂ ਸ਼ੁਰੂ ਕਰਦੇ ਹਾਂ। ਕਹਿਣ ਤੋਂ ਭਾਵ ਕਿ ਜਦੋਂ ਕੁਝ ਵੀ ਨਹੀਂ ਸੀ, ਕੋਈ ਧਰਤੀ ਨਹੀਂ ਸੀ, ਕੋਈ ਸੂਰਜ ਨਹੀਂ ਸੀ, ਕੋਈ ਗ੍ਰਹਿ ਨਹੀਂ ਸੀ, ਕੁਝ ਵੀ ਨਹੀਂ ਸੀ। ਇੱਕ ਅੰਗਰੇਜ਼ ਵਿਗਿਆਨੀ ਹੋਇਆ ਆ ਜਾਰਜ ਲਿਮਾਂਤਰੇ ਨਾਂ ਦਾ, ਉਸਨੇ 1930 ਦੇ ਵਿੱਚ ਖੋਜ ਕੀਤੀ ਸੀ ਕਿ ਅੱਜ ਤੋਂ ਕਰੋੜਾਂ ਸਾਲ ਪਹਿਲਾਂ ਜਦੋਂ ਧਰਤੀ ਨਹੀਂ ਸੀ ਉਦੋਂ ਕੁਝ ਵੀ ਨਹੀਂ ਸੀ। ਉਦੋਂ ਚਾਰੇ ਪਾਸੇ ਧੁੰਦ ਹੀ ਧੁੰਦ ਸੀ, ਦੂਰ ਦੂਰ ਤੱਕ ਕਿਤੇ ਕੋਈ ਜੀਵਨ ਨਹੀਂ ਸੀ, ਕੋਈ ਹਵਾ ਨਹੀਂ ਸੀ, ਪਾਣੀ ਨਹੀਂ ਸੀ, ਕੋਈ ਗ੍ਰਹਿ ਨਹੀਂ ਸੀ, ਕੁਝ ਵੀ ਨਹੀਂ ਸੀ, ਸਿਰਫ ਜੇ ਕੁਝ ਸੀ ਤਾਂ ਧੁੰਦ ਹੀ ਧੁੰਦ। ਤੇ ਇਹ ਖੋਜ ਜਾਰਜ ਲਿਮਾਂਤਰੇ 1930 ਦੇ ਵਿੱਚ ਕਰਦਾ ਆ। ਹੁਣ ਆਪਾਂ ਗੁਰਬਾਣੀ ਚੋਂ ਦੇਖਦੇ ਹਾਂ। ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ 1469 ਚ ਹੁੰਦਾ ਆ ਤੇ ਗੁਰੂ ਨਾਨਕ ਸਾਹਿਬ ਜੋਤੀ ਜੋਤ ਸਮਾਉਂਦੇ ਨੇ 1539 ਦੇ ਵਿੱਚ। ਤੇ ਜੇ ਮੈਂ ਮੋਟਾ-ਮੋਟਾ ਹਿਸਾਬ ਵੀ ਲਾਵਾਂ ਕਿ ਗੁਰੂ ਨਾਨਕ ਸਾਹਿਬ ਨੇ ਮੰਨ ਲਓ ਕਿ 1500 ਈਸਵੀ ਤੋਂ ਗੁਰਬਾਣੀ ਦੀ ਰਚਨਾ ਕਰਨੀ ਸ਼ੁਰੂ ਕੀਤੀ ਹੋਊਗੀ, ਤਾਂ ਗੁਰੂ ਨਾਨਕ ਸਾਹਿਬ ਦਾ ਇੱਕ ਸ਼ਬਦ ਜੋ ਮਾਰੂ ਰਾਗ ਦੇ ਸਾਨੂੰ ਦੇਖਣ ਨੂੰ ਮਿਲਦਾ ਆ, ਜੋ ਅੱਜ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਅੰਗ 1035 ਦੇ ਉੱਪਰ ਸੁਭਾਇਮਾਨ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਨੇ, ਅਰਬਦ ਨਰਬਦ ਧੁੰਦੂਕਾਰਾ, ਧਰਨ ਨਾ ਗਗਨਾ ਹੁਕਮ ਅਪਾਰਾ। ਅਰਬਦ ਦਾ ਮਤਲਬ ਹੈ ਕਿ ਅਰਬਾਂ ਸਾਲ ਪਹਿਲਾਂ, ਨਰਬਦ ਜਿਹਦੀ ਗਿਣਤੀ ਨਾ ਕੀਤੀ ਜਾ ਸਕੇ, ਧੁੰਦੂਕਾਰਾ ਭਾਵ ਕਿ ਸਾਰੇ ਪਾਸੇ ਧੁੰਦ ਹੀ ਧੁੰਦ ਸੀ, ਧਰਨ ਨਾ ਗਗਨਾ ਹੁਕਮ ਅਪਾਰਾ ਭਾਵ ਕਿ ਉਦੋਂ ਨਾ ਕੋਈ ਧਰਤੀ ਸੀ ਨਾ ਕੋਈ ਗਗਨ ਸੀ, ਪਰ ਫਿਰ ਵੀ ਉਸ ਬੇਅੰਤ ਮਾਲਕ ਦਾ ਹੁਕਮ ਉਦੋਂ ਵੀ ਵਰਤ ਰਿਹਾ ਸੀ। ਜਦੋਂ ਜਦੋਂ ਤੁਸੀਂ ਇਸ ਗੁਰਬਾਣੀ ਦੀਆਂ ਅਗਲੀਆਂ ਪੰਕਤੀਆਂ ਪੜ੍ਹਦੇ ਜਾਓਗੇ ਤਾਂ ਇਹਦੇ ਵਿੱਚ ਗੁਰੂ ਨਾਨਕ ਸਾਹਿਬ ਅੱਗੇ ਅੱਗੇ ਦੱਸਦੇ ਨੇ ਕਿ ਉਸ ਵੇਲੇ ਕੋਈ ਮੌਸਮ ਨਹੀਂ ਸੀ, ਕੋਈ ਰੁੱਤਾਂ ਨਹੀਂ ਸੀ, ਕੋਈ ਨਦੀਆਂ ਨਹੀਂ ਸੀ, ਨਾਲੇ ਨਹੀਂ ਸੀ, ਕੋਈ ਪਤਾਲ ਨਹੀਂ ਸੀ, ਕੋਈ ਆਕਾਸ਼ ਨਹੀਂ ਸੀ, ਕੁਛ ਵੀ ਨਹੀਂ ਸੀ। ਹੁਣ ਜਿਵੇਂ ਕਿ ਮੈਂ ਪਹਿਲਾਂ ਦੱਸ ਕੇ ਹਟਿਆ ਕਿ ਜਾਰਜ ਲਿਮਾਂਤਰੇ ਨੇ ਜਿਹੜੀ ਖੋਜ ਕੀਤੀ ਸੀ 1930 ਦੇ ਵਿੱਚ ਕੀਤੀ ਸੀ, ਪਰ ਗੁਰੂ ਨਾਨਕ ਸਾਹਿਬ ਆਪਣੀ ਬਾਣੀ ਦੇ ਵਿੱਚ 400 ਸਾਲ ਪਹਿਲਾਂ ਹੀ ਲਿਖ ਗਏ ਸੀ ਕਿ ਇਸ ਬ੍ਰਹਮੰਡ ਦੇ ਵਿੱਚ, ਇਸ ਦੁਨੀਆ ਦੇ ਵਿੱਚ ਸਿਰਫ ਧੁੰਦ ਹੀ ਧੁੰਦ ਸੀ, ਹੋਰ ਕੁਝ ਵੀ ਨਹੀਂ ਸੀ। ਹੁਣ ਇੱਥੇ ਇੱਕ ਸਵਾਲ ਉੱਠਦਾ ਆ ਕਿ ਜੇ ਕਦੀ ਵੀ ਕੁਝ ਨਹੀਂ ਸੀ ਤਾਂ ਫਿਰ ਇਹ ਸਾਰਾ ਕੁਝ ਕਿਵੇਂ ਬਣਦਾ ਆ? ਇਹ ਧਰਤੀ, ਆਕਾਸ਼, ਪਤਾਲ ਇਹ ਸਾਰੇ ਕਿਵੇਂ ਹੋਂਦ ਵਿੱਚ ਆਏ? ਸੋ ਇਹਦੇ ਜਵਾਬ ਵਾਸਤੇ ਪਹਿਲਾਂ ਆਪਾਂ ਵਿਗਿਆਨ ਨੂੰ ਦੇਖਦੇ ਹਾਂ ਤੇ ਫਿਰ ਉਸ ਤੋਂ ਬਾਅਦ ਆਪਾਂ ਗੁਰਬਾਣੀ ਦਾ ਧਿਆਨ ਕਰਾਂਗੇ। ਧਰਤੀ ਦੀ ਹੋਂਦ ਨੂੰ ਲੈ ਕੇ ਵਿਗਿਆਨੀਆਂ ਵੱਲੋਂ ਤਿੰਨ ਥਿਊਰੀਆਂ ਦਿੱਤੀਆਂ ਜਾਂਦੀਆਂ ਨੇ, ਜਿਨ੍ਹਾਂ ਵਿੱਚੋਂ ਪਹਿਲੀ ਆ ਬਿਗ ਬੈਂਗ ਥਿਊਰੀ, ਦੂਸਰੀ ਆ ਸਟੈਡੀ ਸਟੇਟ ਥਿਊਰੀ ਤੇ ਤੀਸਰੀ ਆ ਪਲਸੇਟਿੰਗ ਯੂਨੀਵਰਸ। ਹੁਣ ਆਪਾਂ ਅੱਗੇ ਵੀਡੀਓ ਦੇ ਵਿੱਚ ਇਹਨਾਂ ਤਿੰਨਾਂ ਥਿਊਰੀਆਂ ਨੂੰ ਡਿਫਾਈਨ ਕਰਾਂਗੇ ਤੇ ਨਾਲ ਨਾਲ ਹੀ ਆਪਾਂ ਦੇਖਾਂਗੇ ਕਿ ਗੁਰਬਾਣੀ ਇਹਨਾਂ ਥਿਊਰੀਆਂ ਬਾਰੇ ਕੀ ਕਹਿੰਦੀ ਆ। ਸੋ ਪਹਿਲੀ ਥਿਊਰੀ ਦੀ ਗੱਲ ਕਰ ਲੈਂਦੇ ਆ, ਬਿਗ ਬੈਂਗ ਥਿਊਰੀ।
ਬਿਗ ਬੈਂਗ ਥਿਊਰੀ ਜਿਹੜੀ ਖੋਜ ਆ, ਇਹ ਵੀ ਜਾਰਜ ਲੀਮੈਂਤਰੇ ਨੇ ਕੀਤੀ ਸੀ 1930 ਦੇ ਵਿੱਚ। ਜਾਰਜ ਲੀਮੈਂਤਰੇ ਦਾ ਕਹਿਣਾ ਸੀ ਕਿ ਧੁੰਦ ਦੇ ਰੂਪ ਵਿੱਚ ਜਿਹੜੀ ਊਰਜਾ, ਐਨਰਜੀ ਆ, ਇਹ ਸਾਰੇ ਪਾਸੇ ਫੈਲੀ ਹੋਈ ਸੀ, ਪਰ ਫਿਰ ਉਸ ਤੋਂ ਬਾਅਦ ਕਿਸੇ ਵਜ੍ਹਾ ਦੇ ਕਾਰਨ ਇਹ ਜਿਹੜੀ ਊਰਜਾ ਆ ਇੱਕ ਜਗ੍ਹਾ ਤੇ ਇਕੱਠੀ ਹੋਣੀ ਸ਼ੁਰੂ ਹੁੰਦੀ ਆ, ਜਿਹਨੂੰ ਜਾਰਜ ਲੀਮੈਂਤਰੇ ਨੇ ਪ੍ਰਾਈਮਲ ਐਟਮ ਦਾ ਨਾਮ ਦਿੱਤਾ ਆ। ਹਾਲਾਂਕਿ ਉਸਨੇ ਇਹ ਡਿਫਾਈਨ ਨਹੀਂ ਕੀਤਾ ਕਿ ਪ੍ਰਾਈਮਲ ਐਟਮ ਦੀ ਸ਼ੇਪ ਕੀ ਸੀ, ਪਰ ਆਪਾਂ ਸੌਖਾ ਸਮਝਣ ਵਾਸਤੇ ਇਹ ਕਹਿ ਦਿੰਦੇ ਆ ਕਿ ਪ੍ਰਾਈਮਲ ਐਟਮ ਦੇ ਵਿੱਚ ਜਿਹੜੀ ਊਰਜਾ ਇਕੱਠੀ ਹੋਈ ਆ, ਇੱਕ ਬਾਲ ਦੇ ਰੂਪ ਵਿੱਚ ਸੀ। ਹੁਣ ਜਾਰਜ ਲੀਮੈਂਤਰੇ ਦੇ ਅਨੁਸਾਰ ਇਹ ਜਿਹੜੀ ਊਰਜਾ ਆ ਇੱਕ ਗੇਂਦ ਦੇ ਰੂਪ ਦੇ ਵਿੱਚ ਬਹੁਤ ਵੱਡੀ ਗਿਣਤੀ ਤੇ ਜਿਹੜੀ ਇਕੱਠੀ ਹੁੰਦੀ ਜਾਂਦੀ ਆ। ਇਹ ਗੇਂਦ ਦਾ ਜਿਹੜਾ ਘੇਰਾ ਆ ਉਹ ਵੱਧਦਾ ਜਾਂਦਾ ਆ, ਪਰ ਫਿਰ ਜਦੋਂ ਇਸ ਗੇਂਦ ਦੇ ਅੰਦਰ ਐਨਰਜੀ ਜਿਹੜੀ ਆ ਬਹੁਤ ਜ਼ਿਆਦਾ ਗਰਮੀ ਪੈਦਾ ਕਰ ਦਿੰਦੀ ਆ, ਬਹੁਤ ਜ਼ਿਆਦਾ ਹੀਟ ਪੈਦਾ ਹੋ ਜਾਂਦੀ ਆ, ਤਾਂ ਫਿਰ ਇੱਕ ਬਹੁਤ ਵੱਡਾ ਧਮਾਕਾ ਹੁੰਦਾ ਆ ਤੇ ਇਹ ਜਿਹੜੀ ਊਰਜਾ ਆ ਇਹ ਠੰਡੀ ਹੋ ਕੇ ਮੈਟਲ ਦੇ ਰੂਪ ਦੇ ਵਿੱਚ ਖਿਲਰਨੀ ਸ਼ੁਰੂ ਹੋ ਜਾਂਦੀ ਆ। ਤੇ ਇਸ ਤੋਂ ਬਾਅਦ ਹੀ ਇਹ ਗ੍ਰਹਿ, ਇਹ ਉਪਗ੍ਰਹਿ, ਇਹ ਗਲੈਕਸੀਆਂ, ਇਹ ਧਰਤੀ, ਇਹ ਦਰਿਆ, ਸਮੁੰਦਰ, ਇਹ ਸਾਰਾ ਕੁਝ ਬਣਨਾ ਸ਼ੁਰੂ ਹੋ ਜਾਂਦਾ ਆ। ਸੋ ਇਸ ਤਰ੍ਹਾਂ ਜਾਰਜ ਲੀਮੈਂਤਰੇ ਦੇ ਅਨੁਸਾਰ ਜਿਹੜੀ ਧਰਤੀ ਦੀ ਸ਼ੁਰੂਆਤ ਆ ਜਿਹੜੀ ਉਹ ਬਿਗ ਬੈਂਗ ਥਿਊਰੀ ਦੇ ਨਾਲ ਹੁੰਦੀ ਆ। ਤੇ ਹੁਣ ਆਪਾਂ ਗੁਰਬਾਣੀ ਚੋਂ ਦੇਖਦੇ ਹਾਂ ਕਿ ਗੁਰਬਾਣੀ ਦੇ ਵਿੱਚ ਇਹਦੇ ਨਾਲ ਸੰਬੰਧਿਤ ਕੀ ਲਿਖਿਆ ਹੋਇਆ ਹੈ। ਅਸੀਂ ਰੋਜ਼ ਗੁਰੂ ਨਾਨਕ ਸਾਹਿਬ ਦੀ ਬਾਣੀ ਜਪਜੀ ਸਾਹਿਬ ਪੜ੍ਹਦੇ ਹਾਂ ਤੇ ਉਸ ਦੇ ਵਿੱਚ ਇੱਕ ਤੁਕ ਹੁੰਦੀ ਆ, ਕੀਤਾ ਪਸਾਓ ਏਕੋ ਕਵਾਓ ਤਿਸਤੇ ਹੋਏ ਲੱਖ ਦਰਿਆਓ। ਕੀਤਾ ਪਸਾਓ ਭਾਵ ਕਿ ਇਹ ਜਿੰਨਾ ਵੀ ਪਸਾਰਾ ਆ ਏਕੋ ਕਵਾਓ, ਉਹ ਸੱਚੇ ਪਰਮਾਤਮਾ ਦੇ ਇੱਕ ਹੁਕਮ ਦੇ ਨਾਲ ਹੋ ਗਿਆ। ਤੇ ਉਸ ਤੋਂ ਬਾਅਦ ਤਿਸਤੇ ਹੋਏ ਲੱਖ ਦਰਿਆਓ, ਤੇ ਉਸ ਤੋਂ ਬਾਅਦ ਜਿਹੜੇ ਲੱਖਾਂ ਦਰਿਆ ਆ ਉਹ ਬਣਨੇ ਸ਼ੁਰੂ ਹੋ ਗਏ। ਇਹਨੂੰ ਸੌਖੇ ਸ਼ਬਦਾਂ ਦੇ ਵਿੱਚ ਆਪਾਂ ਇਦਾਂ ਸਮਝ ਸਕਦੇ ਹਾਂ ਕਿ ਇਸ ਬ੍ਰਹਿਮੰਡ ਦੇ ਵਿੱਚ ਜਦੋਂ ਧੁੰਦ ਹੀ ਧੁੰਦ ਸੀ ਚਾਰੇ ਪਾਸੇ, ਉਦੋਂ ਵੀ ਪਰਮਾਤਮਾ ਦਾ ਜਿਹੜਾ ਹੁਕਮ ਆ ਉਹ ਵਰਤ ਰਿਹਾ ਸੀ, ਜਿਵੇਂ ਕਿ ਆਪਾਂ ਪਹਿਲਾਂ ਵੀ ਤੁਕਾਂ ਦੇ ਅਰਥ ਕਰਕੇ ਦੇਖੇ ਨੇ। ਤੇ ਫਿਰ ਉਸ ਪਰਮਾਤਮਾ ਦਾ ਇੱਕ ਹੁਕਮ ਹੁੰਦਾ ਆ ਜਿਸ ਤੋਂ ਬਾਅਦ ਇਹ ਸਾਰਾ ਪਸਾਰਾ ਵਰਤਦਾ ਆ ਤੇ ਫਿਰ ਇਹ ਜਿਹੜੇ ਗ੍ਰਹਿ, ਉਪਗ੍ਰਹਿ, ਧਰਤੀਆਂ, ਪਤਾਲ, ਆਕਾਸ਼, ਇਹ ਸਾਰੇ ਬਣਨੇ ਜਿਹੜੇ ਆ ਸ਼ੁਰੂ ਹੋ ਜਾਂਦੇ ਆ। ਸੋ ਇਹਨੂੰ ਆਪਾਂ ਇਦਾਂ ਵੀ ਕਹਿ ਸਕਦੇ ਹਾਂ ਕਿ ਜਾਰਜ ਲੀਮੈਂਤਰੇ ਨੇ 1930 ਦੇ ਵਿੱਚ ਬਿਗ ਬੈਂਗ ਥਿਊਰੀ ਦੀ ਜਿਹੜੀ ਖੋਜ ਕੀਤੀ ਸੀ, ਪਰ ਗੁਰੂ ਨਾਨਕ ਸਾਹਿਬ ਆਪਣੀ ਬਾਣੀ ਦੇ ਵਿੱਚ ਇਹਦੇ ਬਾਰੇ ਪਹਿਲਾਂ ਹੀ ਲਿਖ ਕੇ ਜਾ ਚੁੱਕੇ ਸਨ। ਹੁਣ ਜਿਹੜੀ ਦੂਜੀ ਥਿਊਰੀ ਆ ਉਹਦੇ ਤੇ ਆਉਂਦੇ ਆਪਾਂ। ਦੂਜੀ ਜਿਹੜੀ ਥਿਊਰੀ ਆ ਸਟੈਡੀ ਸਟੇਟ ਥਿਊਰੀ, ਇਹਦੀ ਖੋਜ ਕੀਤੀ ਸੀ ਥੋਮਸ ਗੋਲਡ ਨੇ। ਉਹਨਾਂ ਦਾ ਕਹਿਣਾ ਸੀ ਕਿ ਜਿਹੜਾ ਯੂਨੀਵਰਸ ਆਪਾਂ ਦੇਖ ਰਹੇ ਹਾਂ ਇਹ ਬਿਗ ਬੈਂਗ ਥਿਊਰੀ ਦੁਆਰਾ ਨਹੀਂ ਬਣਿਆ, ਇਹ ਸ਼ੁਰੂ ਤੋਂ ਹੀ ਇਦਾਂ ਹੀ ਸੀ ਜਿਵੇਂ ਅੱਜ ਆਪਾਂ ਦੇਖ ਰਹੇ ਹਾਂ, ਤੇ ਇਸੇ ਕਰਕੇ ਇਹ ਜਿਹੜੀ ਥਿਊਰੀ ਆ ਇਹਨੂੰ ਕੋਈ ਬਹੁਤੀ ਮਾਨਤਾ ਨਹੀਂ ਦਿੱਤੀ ਜਾਂਦੀ। ਹੁਣ ਆਉਂਦੇ ਆਪਾਂ ਤੀਜੀ ਥਿਊਰੀ ਤੇ, ਪਲਸੇਟਿੰਗ ਯੂਨੀਵਰਸ। ਇਹਦੀ ਖੋਜ ਕੀਤੀ ਸੀ ਐਨਲ ਸੁੰਡਿਸ ਨੇ 1879 ਦੇ ਵਿੱਚ। ਤੇ ਇਹ ਜਿਹੜੀ ਥਿਊਰੀ ਆ ਇਹ ਤਕਰੀਬਨ ਤਕਰੀਬਨ ਬਿਗ ਬੈਂਗ ਥਿਊਰੀ ਵਰਗੀ ਆ। ਐਲਨ ਦਾ ਕਹਿਣਾ ਸੀ ਕਿ ਜਿਹੜਾ ਯੂਨੀਵਰਸ ਆ ਇੱਕ ਬਹੁਤ ਵੱਡੇ ਧਮਾਕੇ ਦੇ ਨਾਲ ਬਣਿਆ ਆ ਤੇ 40 ਬਿਲੀਅਨ ਸਾਲ ਬਾਅਦ ਇਹ ਯੂਨੀਵਰਸ ਖਤਮ ਹੋ ਜਾਵੇਗਾ, ਤੇ ਉਸ ਤੋਂ ਬਾਅਦ ਫਿਰ ਜਿਹੜੀ ਇਹ ਊਰਜਾ ਆ ਪ੍ਰੀਮਲ ਐਟਮ ਦੇ ਰੂਪ ਵਿੱਚ ਇੱਕ ਗੋਲੇ ਦੇ ਰੂਪ ਵਿੱਚ ਆਊਗੀ, ਫਿਰ ਉਹ ਗੋਲਾ ਫਟੇਗਾ, ਫਿਰ ਯੂਨੀਵਰਸ ਬਣੇਗਾ ਤੇ ਫਿਰ ਉਸ ਤੋਂ ਬਾਅਦ ਜਿਹੜਾ ਯੂਨੀਵਰਸ ਆ ਨਸ਼ਟ ਹੋ ਜਾਏਗਾ। ਤੇ ਇਹ ਜਿਹੜਾ ਬਣਨਾ ਢਹਿਣਾ ਬਣਨਾ ਢਹਿਣਾ ਜਿਹੜਾ ਚੱਕਰ ਆ ਇਹ ਨਿਰੰਤਰ ਇਸੇ ਤਰ੍ਹਾਂ ਚੱਲਦਾ ਰਹੂਗਾ। ਤੇ ਹੁਣ ਆਪਾਂ ਆਉਂਦੇ ਹਾਂ ਗੁਰਬਾਣੀ ਤੇ। ਗੁਰੂ ਨਾਨਕ ਸਾਹਿਬ ਅੰਗ 838 ਤੇ ਫਰਮਾ ਰਹੇ ਨੇ, ਆਪੇ ਸੱਚ ਕੀਆ ਕਰ ਜੋੜ, ਅੰਡਜ ਫੋੜ ਜੋੜ ਵਿਛੋੜ।
ਭਾਵ ਕਿ ਉਸ ਸੱਚੇ ਪਰਮਾਤਮਾ ਨੇ ਆਪਣੀ ਸਾਰੀ ਸ਼ਕਤੀ ਨੂੰ ਇੱਕ ਜਗ੍ਹਾ ਇਕੱਠਾ ਕੀਤਾ, ਜਿਹਨੂੰ Science ਪ੍ਰੀਮਲ ਐਟਮ ਕਹਿੰਦੀ ਆ। ਹੁਣ ਇੱਥੇ ਪ੍ਰੀਮਲ ਐਟਮ ਬਾਰੇ ਮੈਂ ਗੱਲ ਕਲੀਅਰ ਕਰਦਾ ਕਿ ਜਾਰਜ ਲਿਮਾਂਤਰੇ ਨੇ ਇਹ ਕਲੀਅਰ ਨਹੀਂ ਸੀ ਕੀਤਾ ਕਿ ਪ੍ਰੀਮਲ ਐਟਮ ਜਿਹੜਾ ਸੀਗਾ ਉਹਦਾ ਰੂਪ ਕੀ ਸੀ, ਪਰ ਇੱਥੇ ਗੁਰੂ ਨਾਨਕ ਸਾਹਿਬ ਉਹਦਾ ਰੂਪ ਦੱਸ ਰਹੇ ਆ। ਗੁਰੂ ਨਾਨਕ ਸਾਹਿਬ ਲਿਖਦੇ ਆ, ਅੰਡਜ ਫੋੜ ਜੋੜ ਵਿਛੋੜ, ਭਾਵ ਕਿ ਆਂਡੇ ਦੇ ਰੂਪ ਵਿੱਚ ਇਕੱਠੀ ਹੋਈ ਐਨਰਜੀ ਸਾਰੀ, ਫੋੜ ਭਾਵ ਕਿ ਉਹਨੂੰ ਫੋੜਿਆ ਗਿਆ, ਯਾਨੀ ਜਿਹਨੂੰ ਆਪਾਂ ਧਮਾਕਾ ਕਹਿੰਦੇ, ਧਮਾਕਾ ਹੋਇਆ। ਬਿਗ ਬੈਂਗ ਥਿਊਰੀ ਦੇ ਨਾਲ ਵੀ ਆਪਾਂ ਜੋੜ ਕੇ ਦੇਖ ਸਕਦੇ ਹਾਂ ਇਹਨੂੰ ਕਿ ਧਮਾਕਾ ਹੋਇਆ, ਉਸ ਤੋਂ ਬਾਅਦ ਜੋੜ ਕਿ ਫਿਰ ਜੋੜਿਆ ਜਾਊਗਾ ਉਹਨੂੰ ਆਂਡੇ ਨੂੰ, ਤੇ ਫਿਰ ਵਿਛੋੜ, ਤੇ ਫਿਰ ਤੇ ਇੱਕ ਵਾਰ ਤੋੜਿਆ ਜਾਊਗਾ। ਭਾਵ ਕਿਹੜਾ ਪਲਸੇਟਿੰਗ ਯੂਨੀਵਰਸ ਆ ਉਹ ਇਹਦੇ ਨਾਲ ਰਿਲੇਟ ਕਰਦਾ ਆ। ਜਿਵੇਂ ਐਲਨ ਸੁੰਡਿਸ ਨੇ ਕਿਹਾ ਸੀ ਕਿ ਜਿਹੜਾ ਯੂਨੀਵਰਸ ਆ ਬਾਰ-ਬਾਰ ਬਣੇਗਾ ਢਹੇਗਾ, ਬਾਰ-ਬਾਰ ਬਣੇਗਾ ਢਹੇਗਾ, ਉਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਵੀ ਲਿਖ ਰਹੇ ਨੇ ਕਿ ਪਰਮਾਤਮਾ ਆਪਣੀ ਸ਼ਕਤੀ ਨੂੰ ਇੱਕ ਆਂਡੇ ਦੇ ਰੂਪ ਵਿੱਚ ਜੋੜੇਗਾ, ਤੋੜੇਗਾ ਤੇ ਯੂਨੀਵਰਸ ਜਿਹੜਾ ਬਣਦਾ ਢਹਿੰਦਾ ਰਹੂਗਾ। ਤੇ ਇੱਥੋਂ ਆਪਾਂ ਇੱਕ ਗੱਲ ਦਾ ਹੋਰ ਸਪਸ਼ਟੀਕਰਨ ਵੀ ਕਰ ਸਕਦੇ ਹਾਂ ਕਿ ਇਹ ਜਿਹੜੀ ਦੁਨੀਆ ਆਪਾਂ ਜਿਹ 'ਚ ਹੁਣ ਰਹਿ ਰਹੇ ਹਾਂ, ਇਹ ਇੱਕ ਨਾ ਇੱਕ ਦਿਨ ਖਤਮ ਹੋ ਜਾਊਗੀ ਤੇ ਉਸ ਤੋਂ ਬਾਅਦ ਫਿਰ ਇੱਕ ਵਾਰ ਨਵੇਂ ਸਿਰੇ ਤੋਂ ਜਿਹੜੀ ਦੁਨੀਆ ਦਾ ਆਰੰਭ ਹੋਊਗਾ। ਤੇ ਇੱਥੋਂ ਆਪਾਂ ਇੱਕ ਗੱਲ ਦਾ ਅੰਦਾਜ਼ਾ ਹੋਰ ਵੀ ਲਾ ਸਕਦੇ ਹਾਂ ਕਿ ਗੁਰਬਾਣੀ ਦੇ ਵਿੱਚ ਕਿਤੇ ਨਾ ਕਿਤੇ ਦੁਨੀਆ ਦੇ ਅੰਤ ਬਾਰੇ ਵੀ ਲਿਖਿਆ ਆ ਕਿ ਜਿਹੜੀ ਦੁਨੀਆ ਜਿਹ 'ਚ ਆਪਾਂ ਹੁਣ ਰਹਿ ਰਹੇ ਹਾਂ, ਇਹ ਇੱਕ ਨਾ ਇੱਕ ਦਿਨ ਖਤਮ ਹੋ ਜਾਊਗੀ ਤੇ ਉਸ ਤੋਂ ਬਾਅਦ ਫਿਰ ਤੋਂ ਨਵੀਂ ਦੁਨੀਆ ਦਾ ਆਰੰਭ ਹੋਊਗਾ। ਹੁਣ ਆਪਾਂ ਅਗਲੀ ਗੱਲ ਤੇ ਆਉਂਦੇ ਹਾਂ ਕਿ ਇਹ ਜਿਹੜੀ ਧਰਤੀ ਆ ਨਾ, ਇਹ ਖੜੀ ਕਿਵੇਂ ਆ ਏਡੇ ਵੱਡੇ ਬ੍ਰਹਿਮੰਡ ਦੇ ਵਿੱਚ, ਠੀਕ ਆ। ਤੇ ਅਸੀਂ ਸਾਰਿਆਂ ਨੇ ਬਚਪਨ ਦੇ ਵਿੱਚ ਨਾ ਨਿੱਕੇ ਹੁੰਦਿਆਂ ਇੱਕ ਗੱਲ ਜ਼ਰੂਰ ਸੁਣੀ ਹੋਊਗੀ, ਸਾਡੇ ਸਿਆਣੇ ਸਾਨੂੰ ਦੱਸਦੇ ਹੁੰਦੇ ਸੀ ਕਿ ਜਿਹੜੀ ਧਰਤੀ ਆ ਨਾ, ਉਹ ਬਲਦ ਦੇ ਸਿੰਗਾਂ ਤੇ ਖੜੀ ਆ, ਤੇ ਜਦੋਂ ਉਸ ਬਲਦ ਦਾ ਜਿਹੜਾ ਸਿੰਗ ਇੱਕ ਥੱਕ ਜਾਂਦਾ ਆ ਤਾਂ ਫਿਰ ਉਹ ਆਪਣਾ ਸਿੰਗ ਬਦਲਦਾ ਆ ਤੇ ਜਿਹਦੇ ਕਰਕੇ ਧਰਤੀ 'ਚ ਭੁਚਾਲ ਆਉਂਦਾ ਆ। ਮੈਂ ਜਦੋਂ ਕਾਲਜ ਪੜ੍ਹਦਾ ਸੀ ਨਾ, ਤਾਂ ਮੈਂ ਆਪਣੇ ਕੋਰਸ ਦੇ ਵਿੱਚ ਇੱਕ ਕਹਾਣੀ ਪੜ੍ਹੀ ਸੀ ਕੁਲਵੰਤ ਸਿੰਘ ਵਿਰਕ ਜੀ ਦੀ, ਧਰਤੀ ਹੇਠਲਾ ਬੌਲਦ। ਇਸ ਕਹਾਣੀ ਦੀ ਗੱਲ ਮੈਂ ਇਸ ਲਈ ਕਰ ਰਿਹਾ ਕਿ ਸਰਦਾਰ ਕੁਲਵੰਤ ਸਿੰਘ ਵਿਰਕ ਜੀ ਜਦੋਂ ਇਹ ਕਹਾਣੀ ਲਿਖਦੇ ਆ ਤਾਂ ਇਸ ਕਹਾਣੀ ਦੇ ਐਂਡ ਤੇ ਉਹ ਇਹ ਗੱਲ ਕਰਦੇ ਆ ਧਰਤੀ ਹੇਠਲੇ ਬੌਲਦ ਦੀ ਕਿ ਵਾਕਈ ਧਰਤੀ ਹੇਠ ਇੱਕ ਬੌਲਦ ਆ ਜਿਹਨੇ ਧਰਤੀ ਜਿਹੜੀ ਆਪਣੇ ਸਿੰਗਾਂ ਦੇ ਉੱਪਰ ਚੁੱਕੀ ਹੋਈ ਆ। ਤੇ ਇਹ ਜਿਹੜੀ ਕਥਾ ਆ ਕਿ ਬਲਦ ਨੇ ਧਰਤੀ ਸਿੰਗਾਂ ਤੇ ਚੁੱਕੀ ਆ, ਇਹ ਬਹੁਤ ਲੰਬੇ ਸਮੇਂ ਤੋਂ ਇਦਾਂ ਹੀ ਪ੍ਰਚਲਿਤ ਆ। ਤੇ ਹੁਣ ਗੁਰੂ ਨਾਨਕ ਸਾਹਿਬ ਇਹਦੇ ਤੇ ਇੱਕ ਸਵਾਲ ਕਰਦੇ ਆ ਕਿ ਠੀਕ ਆ, ਮੰਨ ਲੈਂਦੇ ਆ ਕਿ ਜਿਹੜਾ ਬੌਲਦ ਆ ਉਹਨੇ ਧਰਤੀ ਜਿਹੜੀ ਆਪਣੇ ਸਿੰਗਾਂ ਤੇ ਚੁੱਕੀ ਆ, ਪਰ ਫਿਰ ਉਸ ਬੌਲਦ ਨੂੰ ਖੜੇ ਹੋਣ ਵਾਸਤੇ ਵੀ ਤਾਂ ਕੋਈ ਜਗ੍ਹਾ ਚਾਹੀਦੀ ਨਾ, ਕੋਈ ਥਾਂ ਚਾਹੀਦੀ ਆ। ਇਹਦਾ ਮਤਲਬ ਕਿ ਫਿਰ ਉਸ ਬੌਲਦ ਦੇ ਥੱਲੇ ਇੱਕ ਧਰਤੀ ਹੋਊਗੀ ਤੇ ਉਸ ਧਰਤੀ ਨੂੰ ਫਿਰ ਕਿਸੇ ਥੱਲੇ ਇੱਕ ਬੌਲਦ ਨੇ ਸਿੰਗਾਂ ਤੇ ਚੁੱਕਿਆ ਹੋਊਗਾ ਤੇ ਫਿਰ ਉਸ ਬਲਦ ਨੂੰ ਖਲੋਣ ਵਾਸਤੇ ਧਰਤੀ ਚਾਹੀਦੀ ਆ। ਤੇ ਜਿਹੜਾ ਚੱਕਰ ਇਸ ਤਰ੍ਹਾਂ ਨਿਰੰਤਰ ਚੱਲਦਾ ਰਹੂਗਾ, ਇੱਕ ਧਰਤੀ ਇੱਕ ਬੌਲਦ, ਇੱਕ ਧਰਤੀ ਇੱਕ ਬੌਲਦ, ਇੱਕ ਧਰਤੀ ਇੱਕ ਬੌਲਦ। ਗੁਰੂ ਨਾਨਕ ਸਾਹਿਬ ਫਰਮਾਉਂਦੇ ਆ, ਜੇ ਕੋ ਬੂਝੇ ਹੋਵੇ ਸਚਿਆਰ, ਧਵਲੇ ਉੱਪਰ ਕੇਤਾ ਭਾਰ, ਧਰਤੀ ਹੋਰ ਪਰੇ ਹੋਰ ਹੋਰ, ਤਿਸ ਤੇ ਭਾਰ ਤਲੇ ਕਵਣ ਜੋਰ, ਜੀ ਜਾਤ ਰੰਗਾ ਕੇ ਨਾਮ, ਸਭਨਾ ਲਿਖਿਆ ਬੁੜੀ ਕਲਾਮ। ਇਸੇ ਤਰ੍ਹਾਂ ਆਪਾਂ ਅੱਗੇ ਪੜ੍ਹਦੇ ਹਾਂ, ਧੌਲ ਧਰਮ ਦਇਆ ਕਾ ਭੂਤ, ਸੰਤੋਖ ਥਾਪ ਰੱਖਿਆ ਜਿਨ ਸੂਤ। ਭਾਵ ਕਿ ਗੁਰੂ ਨਾਨਕ ਸਾਹਿਬ ਸਾਨੂੰ ਸਮਝਾ ਰਹੇ ਨੇ ਕਿ ਜਿਹੜੀ ਧਰਤੀ ਆ ਨਾ, ਇਹ ਧਰਮ ਰੂਪੀ ਬੌਲਦ ਦੇ ਉੱਪਰ ਟਿਕੀ ਹੋਈ ਆ। ਭਾਵ ਕਿ ਜਿਹੜੀ ਧਰਤੀ ਆ ਨਾ, ਇਹਨੂੰ ਕਿਸੇ ਬੌਲਦ ਨੇ ਨਹੀਂ ਚੁੱਕਿਆ, ਸਗੋਂ ਧਰਮ ਦੇ ਉੱਪਰ ਟਿਕੀ ਹੋਈ ਇਹ ਧਰਤੀ ਜਿਹੜੀ ਆ। ਤੇ ਜੇ ਵਿਗਿਆਨ ਦੀ ਮੰਨੀਏ ਤਾਂ ਵਿਗਿਆਨ ਦਾ ਕਹਿਣਾ ਹੈ ਕਿ ਜਿਹੜੀ ਧਰਤੀ ਆ ਨਾ, ਗ੍ਰੈਵਿਟੇਸ਼ਨ ਫੋਰਸ, ਜਿਹਨੂੰ ਆਪਾਂ ਪੰਜਾਬੀ 'ਚ ਗੁਰੁਤਾਕਰਸ਼ਣ ਵੀ ਕਹਿ ਸਕਦੇ ਹਾਂ, ਕਿ ਉਹਦੇ ਤੇ ਟਿਕੀ ਹੋਈ ਆ।
ਹੁਣ ਗੱਲ ਕਰਦੇ ਹਾਂ ਸੂਰਜ ਤੇ ਚੰਦ ਦੀ। ਸਾਡੇ ਕੋਲ ਰੋਸ਼ਨੀ ਦੇ ਕੁਦਰਤੀ ਤੌਰ ਤੇ ਦੋ ਸਭ ਤੋਂ ਵੱਡੇ ਸੋਮੇ ਨੇ, ਇੱਕ ਆ ਸੂਰਜ ਤੇ ਇੱਕ ਆ ਚੰਦ। ਚੰਦ ਦੀ ਰੋਸ਼ਨੀ ਬੇਸ਼ੱਕ ਸੂਰਜ ਦੇ ਮੁਕਾਬਲੇ ਬਹੁਤ ਘੱਟ ਹੁੰਦੀ ਆ, ਪਰ ਫਿਰ ਵੀ ਕੁਦਰਤੀ ਤੌਰ ਤੇ ਇਹ ਰੋਸ਼ਨੀ ਦਾ ਸਭ ਤੋਂ ਵੱਡਾ ਸੋਮਾ ਹੈ ਸਾਡੇ ਕੋਲ। ਹੁਣ ਬਹੁਤ ਸਮਾਂ ਪਹਿਲਾਂ ਨਾ ਇੱਕ ਗੱਲ ਮੰਨੀ ਜਾਂਦੀ ਸੀ ਕਿ ਜਿਹੜੀ ਚੰਦਰਮਾ ਦੀ ਰੋਸ਼ਨੀ ਆ ਨਾ, ਇਹ ਵੀ ਸੂਰਜ ਵਾਂਗ ਉਹਦੀ ਆਪਣੀ ਰੋਸ਼ਨੀ ਆ। ਪਰ ਬਾਅਦ ਵਿੱਚ ਵਿਗਿਆਨੀਆਂ ਨੇ ਖੋਜ ਕਰਕੇ ਗੱਲ ਸਾਬਤ ਕੀਤੀ ਕਿ ਨਹੀਂ, ਜਿਹੜੀ ਚੰਦਰਮਾ ਦੀ ਰੋਸ਼ਨੀ ਆ ਨਾ, ਇਹਦੀ ਆਪਣੀ ਰੋਸ਼ਨੀ ਨਹੀਂ ਆ, ਇਹ ਸੂਰਜ ਕੋਲੋਂ ਉਧਾਰੀ ਲੈਂਦਾ ਆ। ਤੇ ਆਪਾਂ ਗੁਰਬਾਣੀ 'ਚ ਦੇਖਦੇ ਹਾਂ ਕਿ ਗੁਰਬਾਣੀ 'ਚ ਇਹਦੇ ਬਾਰੇ ਕੀ ਲਿਖਿਆ ਆ। ਗੁਰੂ ਨਾਨਕ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਅੰਗ 938 ਤੇ ਫਰਮਾ ਰਹੇ ਨੇ, ਸਸ ਘਰ ਸੂਰ ਵਸੇ ਮਿਟੇ ਅੰਧਿਆਰਾ। ਸਸ ਤੋਂ ਭਾਵ ਇੱਥੇ ਚੰਦਰਮਾ ਤੋਂ ਹੈ ਤੇ ਸੂਰ ਤੋਂ ਭਾਵ ਸੂਰਜ ਤੋਂ ਹੈ। ਤੇ ਪੂਰੀ ਪੰਕਤੀ ਜਿਹੜੇ ਅਰਥ ਬਣਦੇ ਨੇ ਉਹ ਇਹ ਬਣਦੇ ਨੇ ਕਿ ਜਦੋਂ ਸੂਰਜ ਦੀ ਰੋਸ਼ਨੀ ਚੰਦਰਮਾ ਦੇ ਉੱਪਰ ਪੈਂਦੀ ਹੈ ਤਾਂ ਜਿਹੜਾ ਅੰਧਕਾਰ ਆ ਉਹ ਮਿਟ ਜਾਂਦਾ ਆ। ਇਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਦੀ ਬਾਣੀ ਦੀ ਇੱਕ ਹੋਰ ਤੁਕ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਅੰਗ 1033 ਉੱਪਰ ਮਿਲਦੀ ਹੈ, ਚੰਦ ਸੂਰਜ ਦੋਇ ਦੀਪਕ ਰਾਖੇ ਸਸ ਘਰ ਸੂਰ ਸਮਾਇਂਦਾ। ਭਾਵ ਕਿ ਹੇ ਪ੍ਰਮਾਤਮਾ, ਤੂੰ ਚੰਦਰਮਾ ਤੇ ਸੂਰਜ ਰੂਪੀ ਦੋ ਦੀਪਕ ਜਿਹੜੇ ਆ ਅਸਮਾਨ 'ਚ ਜਗਾ ਕੇ ਰੱਖੇ ਹੋਏ ਨੇ ਤੇ ਸੂਰਜ ਦੀ ਰੋਸ਼ਨੀ ਜਦੋਂ ਚੰਦਰਮਾ ਤੇ ਪੈਂਦੀ ਹੈ ਤਾਂ ਚੰਦਰਮਾ ਰੁਸ਼ਨਾ ਉੱਠਦਾ ਹੈ। ਸੂਰਜ ਚੰਦਰਮਾ ਤੋਂ ਬਾਅਦ ਹੁਣ ਵਾਰੀ ਆਉਂਦੀ ਹੈ ਤਾਰਿਆਂ ਦੀ। ਹੁਣ ਜਿਹੜਾ ਇਹ ਫੈਕਟ ਆ ਨਾ, ਇਹਨੂੰ ਥੋੜ੍ਹਾ ਜਿਹਾ ਬਰੀਕੀ ਨਾਲ ਸਮਝਣਾ ਪਊਗਾ। ਆਪਾਂ ਨਿੱਕੇ ਹੁੰਦੇ ਜਦੋਂ ਕਦੀ ਕਿਸੇ ਨੂੰ ਪੁੱਛਦੇ ਹਾਂ ਨਾ ਕਿ ਤਾਰਿਆਂ ਦੀ ਗਿਣਤੀ ਕਿੰਨੀ ਹੋਊਗੀ, ਤਾਂ ਅੱਗੋਂ ਜਵਾਬ ਮਿਲਦਾ ਸੀ ਕਿ ਜਿੰਨੇ ਕਿਸੇ ਭੇਡ ਦੇ ਵਾਲ ਹੁੰਦੇ ਨੇ। ਕਹਿਣ ਤੋਂ ਭਾਵ ਕਿ ਨਾ ਤਾਂ ਭੇਡ ਦੇ ਵਾਲ ਗਿਣੇ ਜਾ ਸਕਦੇ ਸੀ ਤੇ ਨਾ ਹੀ ਤਾਰੇ। ਪਰ ਇੰਨਾ ਕੁ ਅਨੁਮਾਨ ਲਗਾਇਆ ਜਾ ਸਕਦਾ ਸੀ ਪੁਰਾਣੇ ਸਮਿਆਂ ਦੇ ਵਿੱਚ ਕਿ ਇੱਕ ਬੰਦਾ ਇੱਕ ਜਗ੍ਹਾ ਤੇ ਬੈਠ ਕੇ ਆਮ ਗਿਣਤੀ 'ਚ 1000 ਤੋਂ 1500 ਤਾਰਾ ਗਿਣ ਲੈਂਦਾ ਸੀ। ਫਿਰ ਉਸ ਤੋਂ ਬਾਅਦ ਜਿਵੇਂ ਜਿਵੇਂ ਟੈਕਨੋਲੋਜੀ ਵਧੀ, ਵੱਡੇ ਵੱਡੇ ਟੈਲੀਸਕੋਪ ਆਏ, ਦੂਰਬੀਨਾਂ ਆਈਆਂ, ਤੇ ਉਹਨਾਂ ਦੇ ਨਾਲ ਕਹਿੰਦੇ ਆ ਕਿ ਕਰੋੜਾਂ ਦੇ ਵਿੱਚ ਤਾਰਿਆਂ ਦੀ ਗਿਣਤੀ ਜਿਹੜੀ ਆ ਉਹ ਕੀਤੀ ਜਾ ਸਕਦੀ ਆ। ਹੁਣ ਆਪਾਂ ਇਹ ਵੀ ਜਾਣਦੇ ਆ ਕਿ ਬ੍ਰਹਿਮੰਡ ਦੇ ਵਿੱਚ ਬਹੁਤ ਸਾਰੀਆਂ ਮਿਲਕੀ ਵੇ ਗਲੈਕਸੀਆਂ ਨੇ ਤੇ ਕਿਹਾ ਜਾਂਦਾ ਕਿ ਇੱਕ ਮਿਲਕੀ ਵੇ ਗਲੈਕਸੀ ਦੇ ਵਿੱਚ ਤਕਰੀਬਨ 300 ਕਰੋੜ ਜਿਹੜਾ ਤਾਰਾ ਹੁੰਦਾ ਆ। ਹੁਣ ਇੱਥੇ ਜਿਹੜੀ ਮੈਂ ਗਿਣਤੀ ਦੱਸੀ ਆ 300 ਕਰੋੜ ਤਾਰਿਆਂ ਦੀ, ਇਹ ਜਿਹੜੀ ਗਿਣਤੀ ਆ ਨਾ ਇੱਕ ਮਿਲਕੀ ਵੇ ਗਲੈਕਸੀ ਦੀ ਆ। ਤੇ ਅਸੀਂ ਸਾਰੇ ਜਾਣਦੇ ਆ ਕਿ ਜਦੋਂ ਕਰੋੜਾਂ ਮਿਲਕੀ ਵੇ ਗਲੈਕਸੀਆਂ ਮਿਲਦੀਆਂ ਨੇ ਤਾਂ ਉਦੋਂ ਫਿਰ ਇੱਕ ਸੁਪਰ ਗਲੈਕਸੀ ਬਣਦੀ ਆ। ਤੇ ਜੇ ਹੁਣ ਇਸ ਤੋਂ ਅੱਗੇ ਚੱਲੀਏ ਤਾਂ ਕਈ ਸੁਪਰ ਗਲੈਕਸੀਆਂ ਮਿਲ ਕੇ ਇੱਕ ਬ੍ਰਹਿਮੰਡ ਬਣਾਉਂਦੀਆਂ ਨੇ। ਹੁਣ ਇੱਥੇ ਸੋਚ ਕੇ ਦੇਖੀਏ ਕਿ 300 ਕਰੋੜ ਤਾਰਾ ਮਿਲ ਕੇ ਇੱਕ ਮਿਲਕੀ ਵੇ ਗਲੈਕਸੀ ਬਣਾਉਂਦੇ ਆ ਤੇ ਕਈ ਮਿਲਕੀ ਵੇ ਗਲੈਕਸੀਆਂ ਮਿਲ ਕੇ ਇੱਕ ਸੁਪਰ ਗਲੈਕਸੀ ਬਣਾਉਂਦੇ ਆ ਤੇ ਕਈ ਸੁਪਰ ਗਲੈਕਸੀਆਂ ਮਿਲ ਕੇ ਇੱਕ ਬ੍ਰਹਿਮੰਡ ਬਣਾਉਂਦੀਆਂ ਨੇ। ਤੇ ਇੱਥੋਂ ਹੁਣ ਆਪਾਂ ਬ੍ਰਹਿਮੰਡ ਦੀ ਵਿਸ਼ਾਲਤਾ ਦਾ ਅੰਦਾਜ਼ਾ ਲਾ ਸਕਦੇ ਹਾਂ ਕਿ ਸਾਡਾ ਬ੍ਰਹਿਮੰਡ ਕਿੰਨਾ ਵੱਡਾ ਆ। ਤੇ ਜੇ ਐਡੇ ਵੱਡੇ ਬ੍ਰਹਿਮੰਡ ਦੇ ਵਿੱਚ ਤਾਰਿਆਂ ਦੀ ਗਿਣਤੀ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਕਿ ਸਾਡੇ ਮੂੰਹ ਚੋਂ ਸਿਰਫ ਇੱਕੋ ਲਫ਼ਜ਼ ਨਿਕਲੂਗਾ ਕਿ ਬੇਅੰਤ, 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 ਕਿ ਇੰਨੇ ਤਾਰੇ ਨੇ ਜਿਨ੍ਹਾਂ ਦੀ ਕੋਈ ਗਿਣਤੀ ਨਹੀਂ ਕੀਤੀ ਜਾ ਸਕਦੀ। ਤੇ ਜੇ ਆਪਾਂ ਹੁਣ ਗੁਰਬਾਣੀ ਤੇ ਝਾਤ ਪਾਈਏ ਤਾਂ ਆਪਾਂ ਜਪਜੀ ਸਾਹਿਬ ਦੇ ਅੰਦਰ ਰੋਜ਼ ਇਹ ਪੰਕਤੀ ਪੜ੍ਹਦੇ ਹਾਂ, ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ। ਤੇ ਮੈਨੂੰ ਨਹੀਂ ਲੱਗਦਾ ਕਿ ਮੈਨੂੰ ਇਹਨਾਂ ਪੰਕਤੀਆਂ ਦੇ ਅਰਥ ਕਰਨ ਦੀ ਲੋੜ ਆ, ਕਿਉਂਕਿ ਆਪਾਂ ਇਹਨਾਂ ਪੰਕਤੀਆਂ ਦੇ ਅਰਥ ਭਲੀ ਭਾਂਤ ਸਾਰੇ ਜਾਣਦੇ ਹਾਂ। ਹੁਣ ਇੱਥੇ ਇੱਕ ਗੱਲ ਮੈਂ ਸਪਸ਼ਟ ਕਰਦਾ ਕਿ ਇੱਥੇ ਅਜੇ ਆਪਾਂ ਇੱਕ ਬ੍ਰਹਿਮੰਡ ਦੀ ਗੱਲ ਕਰ ਰਹੇ ਹਾਂ ਤੇ ਗੁਰਬਾਣੀ ਦੇ ਅਨੁਸਾਰ ਕਈ ਬ੍ਰਹਿਮੰਡ ਨੇ, ਲੱਖਾਂ ਬ੍ਰਹਿਮੰਡ ਨੇ, ਤੇ ਸੋਚੋ ਕਿ ਉਹਨਾਂ ਦੇ ਵਿੱਚ ਤਾਰਿਆਂ ਦੀ ਗਿਣਤੀ ਕਿੰਨੀ ਹੋਊਗੀ। ਤੇ ਮੈਨੂੰ ਨਹੀਂ ਲੱਗਦਾ ਕਿ Science ਕਦੀ ਇਹਦਾ ਅੰਤ ਲੱਭ ਸਕੂਗੀ। ਇਸੇ ਤਰ੍ਹਾਂ ਆਪਾਂ ਨੂੰ ਅੱਗੇ ਇੱਕ ਹੋਰ ਫਰਮਾਨ ਮਿਲਦਾ ਗੁਰਬਾਣੀ ਦੇ ਅੰਦਰ। ਗੁਰੂ ਗ੍ਰੰਥ ਸਾਹਿਬ ਜੀ ਅੰਦਰ ਅੰਗ 275 ਤੇ ਗੁਰੂ ਅਰਜਨ ਪਾਤਸ਼ਾਹ ਜੀ ਫਰਮਾ ਰਹੇ ਨੇ, ਕਈ ਕੋਟ ਸਸੀਅਰ ਸੂਰ ਨਖੱਤਰ, ਭਾਵ ਕਿ ਕਈ ਕਰੋੜਾਂ ਸੂਰਜ, ਚੰਦਰਮਾ ਤੇ ਤਾਰੇ ਹਨ। ਹੁਣ ਆਪਾਂ ਵੀਡੀਓ 'ਚ ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਏਲੀਅਨਸ ਬਾਰੇ ਕਿ ਗੁਰਬਾਣੀ ਏਲੀਅਨਸ ਬਾਰੇ ਕੀ ਕਹਿੰਦੀ ਆ। ਪਰ ਜੇ ਪਹਿਲਾਂ ਵਿਗਿਆਨ ਦੀ ਗੱਲ ਕਰੀਏ ਤਾਂ ਵਿਗਿਆਨ ਕਦੀ ਵੀ ਇਸ ਗੱਲ ਤੇ ਮੋਹਰ ਨਹੀਂ ਲਾਉਂਦਾ ਕਿ ਏਲੀਅਨਸ ਹਨ ਜਾਂ ਨਹੀਂ ਹਨ। ਉਹ ਹਮੇਸ਼ਾ ਅਨੁਮਾਨ ਲਗਾਉਂਦੇ ਨੇ। ਜਦੋਂ ਵੀ ਏਲੀਅਨਸ ਦੀ ਗੱਲ ਚੱਲਦੀ ਆ ਨਾ, ਤਾਂ ਵਿਗਿਆਨੀ ਇਹੀ ਕਹਿੰਦੇ ਨੇ ਕਿ ਹੋ ਸਕਦੇ ਨੇ, ਹੋਣਗੇ, ਹੁੰਦੇ ਹੋਣਗੇ, ਪਰ ਪੱਕੇ ਤੌਰ ਤੇ, ਪੁਖਤਾ ਤੌਰ ਤੇ ਕੋਈ ਵੀ ਨਹੀਂ ਕਹਿੰਦਾ ਕਿ ਹਾਂ, ਏਲੀਅਨਸ ਹਨ। ਹੁਣ ਆਪਾਂ ਨਾ ਇੱਕ ਗੱਲ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਸਾਡਾ ਇੱਕ ਸੌਰ ਮੰਡਲ ਆ, ਜਿਹਦੇ ਵਿੱਚ ਇੱਕ ਸੂਰਜ ਆ, ਇੱਕ ਚੰਦਰਮਾ ਆ, ਇੱਕ ਧਰਤੀ ਆ, ਠੀਕ ਆ ਜੀ, ਕੁਛ ਗ੍ਰਹਿ ਨੇ ਜਿਨ੍ਹਾਂ ਵਿੱਚੋਂ ਸਿਰਫ ਧਰਤੀ ਉੱਪਰ ਹੀ ਜੀਵਨ ਆ, ਜਿਹਨੂੰ ਆਪਾਂ ਇਨਸਾਨ ਕਹਿ ਦਿੰਦੇ ਹਾਂ, ਹਨਾ। ਪਰ ਵਿਗਿਆਨੀਆਂ ਵੱਲੋਂ ਇਹ ਵੀ ਕਿਹਾ ਜਾਂਦਾ ਕਿ ਸਾਨੂੰ ਮੰਗਲ ਗ੍ਰਹਿ ਦੇ ਉੱਪਰ ਵੀ ਜੀਵਨ ਦੇ ਕੁਝ ਅੰਸ਼ ਲੱਭੇ ਨੇ, ਚੰਦਰਮਾ ਤੇ ਵੀ ਪਾਣੀ ਦੇ ਜਿਹੜੇ ਕੁਝ ਅੰਸ਼ ਲੱਭੇ ਨੇ, ਪਰ ਕਿਸੇ ਹੋਰ ਗ੍ਰਹਿ ਦੇ ਉੱਪਰ ਕੋਈ ਜੀਵਨ ਹੈ ਜਾਂ ਨਹੀਂ ਹੈ, ਜਾਂ ਜਿਹਨੂੰ ਇਹ ਕਹਿ ਸਕਦੇ ਕਿ ਏਲੀਅਨਸ ਹਨ ਜਾਂ ਨਹੀਂ ਹਨ, ਇਹਦੀ ਕੋਈ ਵੀ ਪੁਸ਼ਟੀ ਨਹੀਂ ਕਰਦਾ ਵਿਗਿਆਨ। ਪਰ ਹੁਣ ਆਪਾਂ ਗੁਰਬਾਣੀ 'ਚੋਂ ਦੇਖਦੇ ਹਾਂ ਕਿ ਗੁਰਬਾਣੀ ਏਲੀਅਨਸ ਬਾਰੇ ਕੀ ਕਹਿੰਦੀ ਹੈ। ਗੁਰੂ ਨਾਨਕ ਸਾਹਿਬ ਆਸਾ ਰਾਗ ਦੇ ਵਿੱਚ ਅੰਗ 465 ਤੇ ਫਰਮਾ ਰਹੇ ਨੇ, ਜਲ ਥਲ ਜੀਆਂ ਪੁਰੀਆਂ ਲੋਆਂ ਆਕਾਰ ਆਕਾਰ, ਭਾਵ ਕਿ ਜਲ ਵਿੱਚ ਰਹਿਣ ਵਾਲੇ, ਧਰਤੀ ਉੱਪਰ ਰਹਿਣ ਵਾਲੇ ਤੇ ਹੋਰਾਂ ਪੁਰੀਆਂ ਦੇ ਵਿੱਚ ਰਹਿਣ ਵਾਲੇ ਬੇਅੰਤ ਆਕਾਰ ਦੇ ਵੱਖਰੇ ਵੱਖਰੇ ਲੋਕ ਹਨ, ਜੀਵ ਹਨ। ਸੋ ਕਹਿਣ ਤੋਂ ਭਾਵ ਕਿ ਜੇਕਰ ਇਹਨਾਂ ਪਾਵਨ ਪੰਕਤੀਆਂ ਦੇ ਅਰਥ ਆਪਾਂ ਵਿਗਿਆਨਕ ਰੂਪ 'ਚ ਕਰੀਏ ਤਾਂ ਗੁਰੂ ਨਾਨਕ ਸਾਹਿਬ ਸਾਨੂੰ ਦੱਸ ਰਹੇ ਨੇ ਕਿ ਹੋਰ ਵੀ ਗ੍ਰਹਿਾਂ ਦੇ ਉੱਪਰ ਜੀਵਨ ਹੈ, ਵੱਖਰੇ ਵੱਖਰੇ ਆਕਾਰ ਦੇ ਲੋਕ ਜਿਹੜੇ ਆ ਵੱਸਦੇ ਨੇ, ਜੋ ਸਾਡੇ ਮੁਤਾਬਕ ਏਲੀਅਨਸ ਕਹਾਉਣਗੇ। ਸੋ ਇਹ ਸੀ ਵਿਗਿਆਨ ਦੇ ਕੁਝ ਉਹ ਤੱਥ ਜੋ ਗੁਰਬਾਣੀ ਦੇ ਨਾਲ ਸਮਾਨਤਾ ਨੂੰ ਦਰਸਾਉਂਦੇ ਨੇ। ਪਰ ਮੈਂ ਇੱਕ ਗੱਲ ਕਹਾਂ ਕਿ ਇਹ ਤੱਥ ਜਿਹੜੇ ਆ ਸਿਰਫ ਇੱਥੇ ਹੀ ਖਤਮ ਨਹੀਂ ਹੋ ਜਾਂਦੇ। ਇੱਥੇ ਆਪਾਂ ਸਿਰਫ ਅੱਜ ਗੱਲ ਕੀਤੀ ਆ ਸੌਰ ਮੰਡਲ ਦੀ, ਬ੍ਰਹਿਮੰਡ ਦੀ, ਪਰ ਬ੍ਰਹਿਮੰਡ ਤੋਂ ਬਾਅਦ ਜੋ ਸਾਡੀ ਧਰਤੀ ਤੇ ਨੇ ਉਹਨਾਂ ਦਾ ਕੀ, ਉਹਦੇ ਬਾਰੇ ਗੁਰਬਾਣੀ ਦਾ ਕੀ ਕਹਿਣਾ ਆ, ਉਹਦੇ ਬਾਰੇ ਵਿਗਿਆਨ ਦਾ ਕੀ ਕਹਿਣਾ ਆ? ਧਰਤੀ ਉੱਪਰ ਪਾਣੀ ਕਿਵੇਂ ਬਣਿਆ, ਇਹ ਰੁੱਤਾਂ ਕਿਵੇਂ ਬਣੀਆਂ, ਦਿਨ ਰਾਤ ਕਿਵੇਂ ਬਣੇ? ਗੁਰਬਾਣੀ ਦੀ ਆਪਾਂ ਇੱਕ ਪੰਕਤੀ ਪੜ੍ਹਦੇ ਹਾਂ, ਜੋ ਬ੍ਰਹਮੰਡੇ ਸੋਈ ਪਿੰਡੇ। ਆਖਰ ਉਹ ਕੀ ਆ ਜੋ ਬ੍ਰਹਿਮੰਡ ਵਿੱਚ ਆ, ਪਰ ਉਸ ਪਰਮਾਤਮਾ ਨੇ ਇਸ ਨੂੰ ਸਾਡੇ ਪਿੰਡੇ, ਭਾਵ ਕਿ ਸਾਡੇ ਸਰੀਰ ਦੇ ਅੰਦਰ ਪਾ ਦਿੱਤਾ ਆ। ਸੋ ਇਸ ਤਰ੍ਹਾਂ ਦੇ ਅਜੇ ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਉੱਪਰ ਆਪਾਂ ਇੱਕ ਵੱਖਰੀ ਵੀਡੀਓ ਬਣਾ ਸਕਦੇ ਹਾਂ। ਸੋ ਮੈਂ ਅਖੀਰ ਤੇ ਇੱਕੋ ਗੱਲ ਕਹੂੰਗਾ ਕਿ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤੇ ਤੁਸੀਂ ਚਾਹੁੰਦੇ ਜੇ ਕਿ ਇਹਦੇ ਨਾਲ ਦੀ ਇੱਕ ਹੋਰ ਵੀਡੀਓ ਬਣਾ ਕੇ ਮੈਂ ਲੈ ਕੇ ਆਵਾਂ, ਤਾਂ ਕਮੈਂਟਾਂ ਦੇ ਵਿੱਚ ਆਪਣੀ
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਦੇਖੋ ਕਿ ਸਾਨੂੰ ਕਿੰਨਾ ਕੁਛ ਇਹ ਚੀਜ਼ ਤੋਂ, ਇਹ ਨੌਲੇਜ ਸਾਨੂੰ, ਸਾਡੇ ਨੌਲੇਜ ਦੇ ਅੰਦਰ ਇਜ਼ਾਫਾ ਹੁੰਦਾ ਕਿ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਜਿਹੜੀਆਂ ਚੀਜ਼ਾਂ ਲਿਖੀਆਂ ਗਈਆਂ ਨੇ, ਨਾਸਾ ਜਿਹੜਾ ਹੈ, Science ਜਿਹੜੀ ਹੈ, ਉਹੀ ਚੀਜ਼ਾਂ ਦੀ ਖੋਜ ਕਰ ਰਿਹਾ ਹੈ। ਤੇ ਨਾਸਾ ਸਭ ਤੋਂ ਉਤਲੀ ਸਤ੍ਹਾ ਦੇ ਅੰਦਰ ਉਹਨਾਂ ਨੇ ਇਹਦਾ ਪ੍ਰਕਾਸ਼ ਕੀਤਾ ਹੈ ਗ੍ਰੰਥ ਸਾਹਿਬ ਦਾ। ਗੁਰੂ ਗ੍ਰੰਥ ਸਾਹਿਬ ਦੇ ਅੰਦਰ ਉਹ ਚੀਜ਼ਾਂ ਜਿਹੜੀਆਂ ਲਿਖੀਆਂ ਗਈਆਂ ਨੇ, ਉਹਨਾਂ ਦੀ ਖੋਜ ਉਹ ਹੁਣ ਉੱਥੋਂ ਦੇਖ ਦੇਖ ਕੇ ਉਹ ਚੀਜ਼ਾਂ ਨੂੰ Copy ਕਰ ਰਿਹਾ ਹੈ। ਤੇ ਇਹ ਚੀਜ਼ਾਂ ਕੁਰਾਨ ਦੇ ਅੰਦਰ ਵੀ ਉਹ ਚੀਜ਼ਾਂ ਅਸੀਂ ਦੇਖੀਆਂ ਨੇ, ਜਿਹੜੀਆਂ ਪਹਿਲੇ ਲਿਖੀਆਂ ਗਈਆਂ ਨੇ ਤੇ ਹੁਣ ਉਹ ਚੀਜ਼ਾਂ ਜਿਹੜੀਆਂ ਨੇ ਸ਼ੋ ਹੋ ਰਹੀਆਂ ਨੇ, ਜਿਹੜੀਆਂ ਪ੍ਰੈਡਿਕਸ਼ਨ ਸੀ ਉਹ ਸਾਨੂੰ ਹੁਣ ਨਜ਼ਰ ਆ ਰਹੀਆਂ ਨੇ। ਜਿਸ ਤਰ੍ਹਾਂ ਤੁਸੀਂ ਦੇਖੋ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਪ੍ਰੈਡਿਕਸ਼ਨ ਕੀਤੀ ਸੀ ਖਾਲਸੇ ਰਾਜ ਦੀ, ਖਾਲਿਸਤਾਨ ਦੀ, ਜਿੰਨੀਆਂ ਵੀ ਉਹਨਾਂ ਦੀਆਂ ਭਵਿੱਖਬਾਣੀਆਂ ਸੀ ਪਾਕਿਸਤਾਨ ਨੂੰ ਲੈ ਕੇ, ਹਿੰਦੁਸਤਾਨ ਨੂੰ ਲੈ ਕੇ, ਉਹ ਸਾਨੂੰ ਸੱਚ ਸਾਬਿਤ ਹੁੰਦੀਆਂ ਹੋਈਆਂ ਨਜ਼ਰ ਆਈਆਂ ਨੇ। ਤੇ ਨਾਸਾ ਇੱਕ ਵਾਹਿਦ ਅਦਾਰਾ ਹੈ ਜਿਹੜਾ ਅਸੀਂ ਮੰਨਦੇ ਹਾਂ ਕਿ ਉਹ ਖੋਜ ਕਰਦਾ ਹੈ ਪੂਰੀ ਦੁਨੀਆ ਦੇ ਅੰਦਰ, ਓਵਰਆਲ ਉਹ ਖੋਜ ਕਰਦਾ ਹੈ ਕਿ ਚੀਜ਼ਾਂ ਜਿਹੜੀਆਂ ਪ੍ਰੈਡਿਕਟ ਜਿਹੜੀਆਂ ਕਰਦਾ ਹੈ ਕਿ ਇਹ ਚੀਜ਼ਾਂ ਈਜਾਦ ਹੋਈਆਂ ਨੇ, ਉਹ ਚੀਜ਼ਾਂ ਗ੍ਰੰਥ ਸਾਹਿਬ ਦੇ ਅੰਦਰ, ਗੁਰੂ ਗ੍ਰੰਥ ਸਾਹਿਬ ਦੇ ਅੰਦਰ ਬਹੁਤ ਪਹਿਲੇ ਤੋਂ ਹੀ ਲਿਖੀਆਂ ਗਈਆਂ ਸੀ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ। ਬਹੁਤ ਸ਼ੁਕਰੀਆ।